हाँ जी मैं आज इतने हशियारपुर आया जिते, कैसो 40 जिते हैं। कि कैसो ऑपरेशन छियालीस होटस्पॉट जो चिन्हित किए गए कई पैरामीटर से होटस्पॉट निन्हित करा का जिस्टोरिकल डेटा भी होंगे किनिया एफआईआर हुई हैं कि एडिक्ट उस एरिए किन्ने बच्चे रिहेबिल सेंटर वगैरह जाते हैं तो छियालीस होस होटस्पॉट जो है हुशियरपुर डिस्ट्रिक्ट अच्छा कैसो ऑपरेशन चल रहा है ਇਹਦੇ ਵੀ ਸਦੀ ਕਰੀ ਕਰੀ ਫਾਸੋ ਦੀ ਫੋਰਸ ਤੇ ਚੀਜ਼ ਵਗੈਰਾ ਲੱਗੇ ਹੋਏ ਆ ਅਸੀਂ ਇੱਥੇ ਪਰਜੀ ਕਲੋਨੀ ਜਿਹੜੇ ਆ ਜੇ ਇੱਥੇ ਮੈਂ ਅੰਦਰ ਸਾਰਾ ਦੇਖ ਕੇ ਆਇਆ ਤੇ ਜਿਦੀ ਵੀ ਹਰ ਕਰਦੀ ਚੱਗੀ ਚੱਲ ਰਹੀ ਹੈ ਤਾਂ ਕਿ ਕੋਈ ਇਹੋ ਜੇ ਕੰਟਰਬੈਂਟ ਕਿਸੇ ਬੋਲ ਹੋਣ ਤੇ ਉਹਨਾਂ ਦੇ ਸਵਾਰ ਕਰਦੇ ਜੀ ਜਾ ਸੀ ਅ ਜਿਦਾ ਜਿਦਾ ਕੋਈ ਰਿਜ਼ਲਟ ਨਿਕਲੇਗਾ ਜੀ ਤੁਹਾਨੂੰ ਕੋਪਰੇਸ਼ਨ ਤੋਂ ਵੀ ਇਫੈਕਟ ਕਰਨਾ ਉਸ ਤੋਂ ਬਾਅਦ ਸਾਰਾ ਕੁਝ ਦੱਸਿਆ ਸਿਰ ਇਹਦੇ ਤੇ ਜਿਹੜਾ ਕਾਫੀ ਸਾਰਾ ਕੋਈ ਨੋਟ ਹੈ ਕਾਫੀ ਅਚੀਵਮੈਂਟ ਹੈ ਹਾਂ ਨਕਾ ਨਹੀਂ ਕੁਛ ਸਮਾਂ ਅਜਿਹਾ ਕਿ ਕਿਸੇ ਨਾਲ ਜੰਗੂ ਵੀ ਹੁੰਦਾ ਇਹ ਅਚਜੇ ਤੁਲੇ ਚਾਹੀਦੇ ਆ ਜੇ ਤਾਂ ਅੱਧਾ ਬੋਲਾ ਘੰਟਾ ਜੇ ਪੁਲਿਸ ਖੜੀ ਆ ਤੇ ਨੇ ਵੀ ਕੋਈ ਨਾ ਕੋਈ ਐਕਿਊਜ਼ਰ ਜਾਂ ਆਪਣਾ ਉਹ ਸੈਕਟਰ ਲਾਏਗਾ ਜਾਂ ਬਾਹਰ ਨਿਕਲੇਗਾ ਜਾਂ ਕੁਝ ਵੀ ਕਸ ਆਪਰੇਸ਼ਨ ਅਸੀਂ ਦੋ ਤਰੀਕੇ ਨਾਲ ਕਰਦੇ ਹਾਂ ਇੱਕ ਤਾਂ ਜਿਹੜਾ ਹੁੰਦਾ ਉਹਦੇ ਵਿੱਚ ਉਹ ਅਚਨਚੇਤ ਹੀ ਹੁੰਦਾ ਉਹਦੇ ਵਿੱਚ ਜਿਵੇਂ ਬਲਰੀ ਕੁੱਲ ਨੇ ਉਹ ਘੇਰਾ ਪਾ ਲਿਆ ਠੀਕ ਹੈ ਤੇ ਸਾਰੇ ਨਾਕੇ ਲਗਾ ਦੇ ਉਹਦਾ ਮਤਲਬ ਇਹ ਹੁੰਦਾ ਕਿ ਨਾ ਕੋਈ ਬੰਦਾ ਅੰਦਰ ਜਾਏਗਾ ਨਾ ਕੋਈ ਅੰਦਰੋਂ ਬਾਹਰ ਆਏ ਉਹ ਵੀ ਸੁਭੇ ਜੀ ਆਪਾਂ ਆਪਣਾ ਨਹੀਂ ਹੁੰਦੇ ਇਹ ਹੌਟਸਪੌਟ ਹੈ ਹੌਟਸਪੌਟ ਦਾ ਇੱਕ ਡਿਫਰੈਂਟ ਕਨੋਟੇਸ਼ਨ ਹੈ ਤੇ ਉਹ ਅਸੀਂ ਸਾਵਧਾਨੀ ਵਰਤਦੇ ਹਾਂ ਕਿ ਇਹ ਸਿਕਰਟ ਹੋਵੇ ਅਚੰਤਿਤ ਹੋਵੇ ਕਿਸੇ ਨੂੰ ਪਤਾ ਨਾ ਚੱਲੇ ਸਰ ਹੁਣ ਤੱਕ ਇਹ ਜੋ ਕਿਲਪਤੀ ਕਿੰਨੀ ਤੇ ਰਿਕਵਰੀ ਹੋ ਗਈ ਆਪਾਂ ਕਸੋ ਆਪਣੇ ਹੋਸ਼ਿਆਰਪੁਰ ਤੋਂ ਵਧੀਆ ਰਿਹਾ ਜੀ ਇੱਥੇ ਆਲਮੋਸਟ 600 ਤੋਂ ਵੱਧ ਕੇਸੋ ਆਪਰੇਸ਼ਨ ਅਸਪ ਤੱਕ ਹੋ ਚੁੱਕੇ ਆ ਤੇ ਆਲਮੋਸਟ ਸਵਾ 1100 ਐਫ ਆਈ ਆਰ ਦਰਜ ਹੋਈਆਂ ਨੇ ਜਦੋਂ ਤੋਂ ਇਹ ਸ਼ੁਰੂ ਹੋਇਆ ਮਾਰਚ 2025 ਕੋ ਯੁਧ ਨਸ਼ਾ ਵਿਰੋਧ ਇਹਦੇ ਵਿੱਚ ਮਹੀਨੇ ਦਰ ਮਹੀਨੇ ਇੰਪਰੂਵਮੈਂਟ ਦੇ ਦੇਖਣ ਨੂੰ ਮਿਲਿਆ ਹੈ ਉਹ ਸ਼ਾਰਪੁਰ ਤੋਂ ਕਰੀਬ ਜੀ 1500 ਦੇ ਕਰੀਬ ਬੰਦੇ ਰਹਿ ਰਹੇ ਸੀ ਤੇ ਮਾਰਚ ਤੋਂ ਲੈ ਕੇ ਹੁਣ ਤੱਕ ਲਗਭਗ 13 ਕਰੋੜ ਦੀ ਜਿਹੜੀ ਪ੍ਰਾਪਰਟੀ ਹੈ ਉਹ ਫ੍ਰੀਜ਼ ਕੀਤੀ ਹੈ 11 ਦੇ ਕਰੀਬ ਹੁਣ ਤੱਕ ਡਿਮੋਲੀਸ਼ਨ ਕਿਤੇ ਆ ਤੇ অলਮੋਸਟ 2700 2800 ਬੱਚਾ ਜਿਹੜਾ ਉਹ ਰੀਹੈਬਿਲੀਟੇਸ਼ਨ ਸੈਂਟਰ ਵਿੱਚ ਭੇਜਿਆ ਉਹ ਜਿਹੜਾ ਕਿ ਇੱਕ ਬਹੁਤ ਵਧੀਆ ਉਪਰਾਲਾ ਹੈ ਇਹਦੇ ਵਿੱਚ ਸਾਨੂੰ ਬੜਾ ਸਹਿਯੋਗ ਮਿਲਿਆ ਜਿਹੜੇ ਫੈਮਿਲੀ ਮੈਂਬਰ ਹੈਗੇ ਆ ਜਿਹੜੀ ਆਪਣੀ ਜੁਲੇਜ ਡਿਫੈਂਸ ਕਮੇਟੀ ਬਣਿਆ ਹੋਈ ਹੈ ਬਾਡ ਕਮੇਟੀਆਂ ਬਣਿਆ ਹੋਈਆਂ ਤੇ ਤੁਹਾਡੇ ਰਾਹੀਂ ਮੈਂ ਇਹ ਸਾਰਿਆਂ ਨੂੰ ਹੋਰ ਕਹਿਣਾ ਚਾਹੁੰਦਾ ਕਿ ਹੁਣ ਜਿਵੇਂ ਇਹ ਦੁਬਾਰਾ ਤੋਂ ਮੋਹਿ ਨੂੰ ਇੱਕ ਜੋਰ ਦਿੱਤਾ ਗਿਆ 2.0 ਇਹਦੇ ਵਿੱਚ ਤੁਹਾਡੇ ਰਾਹੀਂ ਸਾਰਿਆਂ ਨੂੰ ਕਹਿਣਾ ਚਾਹੁੰਦਾ ਹੁਣ ਸਾਰੀ ਫੈਮਿਲੀਜ਼ ਨੂੰ ਇਨ ਸਾਰੇ ਸਟੇਕ ਹੋਲਡਰ ਨੂੰ ਕਿ ਬੱਚਿਆਂ ਨੂੰ ਇਸ ਤੋਂ ਹਟਾਉਣ ਵਾਸਤੇ ਸਾਨੂੰ ਸਾਰਿਆਂ ਨੂੰ ਮਿਲ ਕੇ ਮਿਹਨਤ ਕਰਨੀ ਪੈਣੀ ਹੈ ਰੀਹੈਬਿਲੀਟੇਸ਼ਨ ਸੈਲਫੇਟ ਭੇਜਣਾ ਪੈਣਾ ਹੈ ਸੇਫ ਹੈਲਪਲਾਈਨ ਜਿਹੜੀ ਹੈ ਉੱਥੇ ਹੁਸ਼ਿਆਰਪੁਰ ਦਾ ਕਾਫੀ ਆਊਟਪੁਟ ਵਧੀਆ ਰਹੀ ਹੈ অলਮੋਸਟ ਮੋਰ ਥੈਨ 50% ਟਰਨ ਅਰਾਊਂਡ ਹੈ ਯਾਨੀ ਸੇਫ ਹੈਲਪਲਾਈਨ ਤੇ ਅਗੇ ਤੁਸੀਂ ਕੋਈ ਟਿਪ ਦਿੰਦੇ ਹੋ ਕਿ ਜੀ ਇੱਥੇ ਕੁਝ ਨਸ਼ਾ ਵਿਕ ਰਿਹਾ ਹੈ ਤੇ ਇਮੀਡੀਏਟਲੀ ਕਾਰਵਾਈ ਉਸਤੇ ਹੁੰਦੀ ਹੈ ਇਹ ਸਾਡਾ ਤੁਹਾਨੂੰ ਅਸ਼ੋਰੈਂਸ ਹੈ ਤੇ ਇਸ ਲਈ ਸਾਨੂੰ ਸੇਫ ਹੈਲਪਲਾਈਨ ਤੇ ਇਕਦਾਂ ਸਾਨੂੰ ਸਹਿਯੋਗ ਕਰੋ ਜੇ ਨੀ ਇਨਫੋਰਮੇਸ਼ਨ ਹੋ ਸਕਦੀ ਹੈ ਸਾਨੂੰ ਦੋ ਦੂਜਾ ਜਿਹੜੇ ਬੱਚੇ ਹਰੇਕ ਮੋਹੱਲੇ 'ਚ ਹਰੇਕ ਨੂੰ मालूम ਹੁੰਦਾ ਹੈ ਕਿਹੜਾ ਬੱਚਾ ਕਿਹੜਾ ਡਰਗ ਲੈਂਦਾ ਹੈ ਉਹਨੂੰ ਛੁਡਾਉਣ ਲਈ

ਸਾਰੇ ਵੱਲੋਂ ਪੂਰੀ ਕੋਸ਼ਿਸ਼ਾਂ ਕੀਤੇ ਲੇਕਿਨ ਫਿਰ ਵੀ ਮੈਡੀਕਲ ਸਟੋਰ ਜਿਹੜਾ ਹੈ ਕਿਉਂਕਿ ਇਹ ਲੀਗਲ ਐਂਟੀਟੀ ਹੈ ਉਹ ਛੁਪਾ ਛੁਪਾ ਕੇ ਕਰੀ ਲੰਦੇ ਸਰ ਜੇਕਰ ਗੱਲ ਕੀਤੀ ਆ ਤਾਂ ਇਦਾਂ ਦੇ ਏਰੀਆ ਦੇ ਵਿੱਚ ਕਾਫੀ ਮੁਸ਼ਕਲ ਆ ਕਿਉਂਕਿ ਫੋਰਸ ਵੀ ਘੱਟ ਹੈ ਪਰ ਜੇਲਾ ਜੇ ਕਿਉਂ ਨਾ ਕੰਟਰੋਲ ਹੋ ਰਿਹਾ ਉਹਦਾ ਤਾਂ ਇੱਕ ਅਧਾਰਾ ਹੈ ਉਸ ਦੇ ਅੰਦਰ ਹੀ ਹਰ ਰੋਜ਼ ਉੱਤੇ ਮੋਬਾਈਲ ਵਗੈਰਾ ਕੋਈ ਨਾ ਕੋਈ ਨਿਸ਼ਲਾ ਪਦਾਰਥ ਮਿਲ ਰਿਹਾ ਅਸੀਂ ਰਿਕਵਰ ਕਰਦੇ ਤਾਂ ਹੀ ਮਿਲਦਾ ਹੈ ਉਹ ਇੱਕ ਕੰਟਰੋਲ ਕਰਨ ਦਾ ਪ੍ਰੋਸੀਜਰ ਹੈ ਅਸੀਂ ਚੈਕਿੰਗ ਕਰਦੇ ਹਾਂ ਕਿ ਜਿਹੜਾ ਆਪਰੇਸ਼ਨ ਚੱਲ ਰਿਹਾ ਸਾਰਾ ਅੱਜ ਜਿਹੜਾ ਸਟੇਟ ਬਾਈਟ ਚੱਲ ਰਿਹਾ ਹੈ ਇਹ ਜਿਹੜਾ ਆਪਣਾ ਯੁੱਧ ਨਸ਼ਾ ਬਰੋਦਾ ਇਹਦੇ ਵਿੱਚ ਚੇਲਾਂ ਦੀ ਰੈਗੂਲਰ ਚੈਕਿੰਗ ਹੁੰਦੀ ਐ ਚਿੰਚ ਚੈਕ ਹੋ ਰਹੀ ਹੈ ਚੇਨ ਟੋੜਨ ਦੀ ਕਿੱਥੇ ਆ ਗਈ ਹੈ ਫਕੀਰ ਸਾਡੇ ਜੰਗਿਆਚਾਰ ਲਗਾਉਗੇ ਨਾਲੋਂ ਹੀ ਸਰਕਾਰ ਨੂੰ ਨਹੀਂ ਨਹੀਂ ਤੁਸੀਂ ਪਿਛਲੇ 9 ਮਹੀਨੇ ਵੀ ਉਪਲਬਧੀਆਂ ਦੇਖੋਗੇ ਨਾ ਕਿ ਇਹ ਪਹਿਲਾਂ ਕਦੇ ਹੋਇਆ ਕਨਸਰਟਡ ਐਫਰਟਸ ਫੋਕਸਡ ਐਫਰਟਸ ਸਟੇਟ ਲੈਵਲ ਤੇ 8 ਮਹੀਨੇ ਲਗਾਤਾਰ ਚੱਲਣਾ ਸਾਰੀ ਫੋਰਸ ਜੀ ਹਮਾਂ ਲੱਗੀ ਹੋਈ ਹੈ ਅਸੀਂ ਜਿਹੜੇ ਸੀਨੀਅਰ ਅਫਸਰ ਉੱਥੇ ਬੈਠੇ ਆ ਉਹ ਸੁਪਰਵਾਈਜ਼ ਜਿਹੜਾ ਅਸੀਂ ਕਰਦੇ ਆਂ ਡੇਲੀ ਬੇਸਿਸ ਤੇ ਸੁਪਰਵਾਈਜ਼ ਅਸੀਂ ਕਰਦੇ ਆਂ ਤੇ ਤੁਸੀਂ ਦੇਖ ਰਹੇ ਹੋ ਕਿ ਵੱਡੀਆਂ ਵੱਡੀਆਂ ਵਿਕਰੀਆਂ ਹੋਈਆਂ ਜਿਹੜਾ ਅੰਦਾ ਨਹੀਂ ਕਿ ਇਹਦੀ ਸਪਲਾਈ ਲਾਈਨ ਥੋੜੀ ਬਿਲਕੁਲ ਥੋੜੀ ਹੈ ਇੱਕ ਟੋਟਲ ਜਿਹੜਾ ਡਰਗ ਦਾ ਮਨਾਸ ਹੈ ਉਹਦੇ ਦੋ ਹੀ ਪਹਿਲੂ ਆ ਇੱਕ ਸਪਲਾਈ ਲਾਈਨ ਤੋੜਨਾ ਇੱਕ ਮੰਗ ਘਟਾਉਣਾ ਸਪਲਾਈ ਲਾਈਨ ਤੋੜਨ ਦੇ ਵਿੱਚ ਵੀ ਸਾਨੂੰ ਸੋਸਾਇਟੀ ਦਾ ਸਹਿਯੋਗ ਚਾਹੀਦਾ ਅਗਰ ਇਨਫੋਰਮੇਸ਼ਨ ਸਾਨੂੰ ਨਹੀਂ ਮਿਲੇ

ਜਦੋਂ ਚੋਣ ਤੇ ਦਿੱਤੀ ਜਾਂਦੀ ਹੈ ਜਦ ਤੱਕ ਪੁਲਿਸ ਉੱਤੇ ਕਾਰਵਾਈ ਕਰਦੀ ਹੈ ਬੰਦੇ ਪਰਚਾ ਦੇ ਉੱਥੇ ਮਿਲਦਾ ਹੈ ਨਸ਼ਿਆਂ ਦੇ ਵਿੱਚ ਜਿਹੜੀ ਮੇਨ ਕਾਰਵਾਈ ਤਾਂ ਹੀ ਹੁੰਦੀ ਹੈ ਨਸ਼ਾ ਮਿਲੇਗਾ ਸਿਰਫ ਇਸ ਚੀਜ਼ ਤੇ ਨਹੀਂ ਹੋ ਨਹੀਂ ਸਕਦਾ ਕਿ ਵੀ ਉੱਥੇ ਨਸ਼ਾ ਵੇਚਣ ਦੀ ਚਪਾਗੀ ਬੰਦੇ ਘਰੇ ਉਹਨਾਂ ਨੂੰ ਫੜ ਲਿਆ ਨੂੰ ਜਦੋਂ ਮਿਲੇਗਾ ਤਾਂ ਉਸ ਤੇ ਕਾਰਵਾਈ ਹੋਣੀ ਹੈ ਤੇ ਮੈਂ ਤੁਹਾਡੇ ਲਈ ਇਹੀ ਕਹਿਣਾ ਚਾਹਨਾ ਚਾਹਾਂਗਾ ਸਾਕਾ ਨੂੰ ਕਿ ਮੈਡੀਕਲ ਨਸ਼ਾ ਦਾ ਅਗਰ ਲੱਗਦਾ ਹੈ ਤੇ ਸਮਾਜ ਸੇਫ ਪੰਜਾਬ ਤੇ ਜਿਹੜੀ ਹੈਲਪ ਲਾਈਨ ਹੈ ਸਾਨੂੰ ਫੋਨ ਕਰੋ ਅਸੀਂ ਇਮੀਡੀਏਟਲੀ ਕਾਰਵਾਈ ਕਰਾਂਗੇ ਕਿਸੇ ਨੂੰ ਨੁਕਸਾਨ ਨਹੀਂ ਹੁੰਦਾ